ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Jyotish Gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਚੰਦਰਮਾ ਗ੍ਰਹਿ ਬਾਰੇ ਤੇ ਉਸ ਸੰਬੰਧਿਤ ਆਉਣ ਵਾਲੀਆਂ ਪ੍ਰੋਬਲਮਸ ਬਾਰੇ। ਚੰਦਰਮਾ ਕੀ ਹੈ? ਚੰਦਰਮਾ ਆਪਣੇ ਮਨ ਦਾ ਕਾਰਕ ਗ੍ਰਹਿ ਹੈ। ਚੰਦਰਮਾ ਜਿਹੜਾ ਢਾਈ ਦਿਨਾਂ ਤੋਂ ਬਾਅਦ ਹੈ ਜਿਹੜਾ ਉਹ ਰਾਸ਼ੀ ਪਰਿਵਰਤਨ ਕਰਦਾ ਹੈ। ਇਸ ਦੇ ਕਾਰਨ ਹੀ ਆਪਣੇ ਜਿਹੜੀਆਂ ਮਨ ਦੀਆਂ ਜਿਹੜੀਆਂ ਸਥਿਤੀਆਂ ਨੇ ਉਹ ਬਦਲਦੀਆਂ ਰਹਿੰਦੀਆਂ ਨੇ। ਕਦੇ ਆਪਣਾ ਮਨ ਬਹੁਤ ਜਲਦੀ ਉਦਾਸ ਹੋ ਜਾਂਦਾ ਹੈ ਤੇ ਕਦੇ ਆਪਣਾ ਮਨ ਹੈ ਜਿਹੜਾ ਬਹੁਤ ਜਲਦੀ ਖੁਸ਼ ਵੀ ਹੋ ਜਾਂਦਾ ਹੈ। ਕੁੰਡਲੀ ਦੇ ਵਿੱਚ ਜਦੋਂ ਵੀ ਚੰਦਰਮਾ ਅੱਠ ਨੰਬਰ ਦੀ ਰਾਸ਼ੀ ਭਾਵ ਵ੍ਰਿਸ਼ਚਿਕ ਰਾਸ਼ੀ ਦੇ ਵਿੱਚ ਹੋਊਗਾ ਤਾਂ ਇਹ ਆਪਣੇ ਕਾਫੀ ਜ਼ਿਆਦਾ ਬੁਰੇ ਪ੍ਰਭਾਵ ਦਿੰਦਾ ਹੈ ਤੇ ਇਸ ਤੇ ਇਸ ਰਾਸ਼ੀ ਦੇ ਵਿੱਚ ਚੰਦਰਮਾ ਜਿਹੜਾ ਸਭ ਤੋਂ ਬੁਰਾ ਗ੍ਰਹਿ ਮੰਨਿਆ ਗਿਆ ਹੈ। ਜੇ ਕਿਸੇ ਨੂੰ ਡਿਪਰੈਸ਼ਨ ਹੈ ਜਾਂ ਨੀਂਦ ਨਹੀਂ ਆ ਰਹੀ ਜਾਂ ਮਨ ਦੇ ਵਿੱਚ ਡਰ ਬਣਿਆ ਰਹਿੰਦਾ, ਤਾਂ ਇੱਕ ਸੌ ਇੱਕ ਪਰਸੈਂਟ ਉਹਨਾਂ ਦੀ ਕੁੰਡਲੀ ਦੇ ਵਿੱਚ ਹੈ ਜਿਹੜਾ ਚੰਦਰ ਗ੍ਰਹਿ ਹੈ ਜਿਹੜਾ ਉਹ ਡਿਸਟਰਬ ਹੋਊਗਾ। ਜੇ ਚੰਦਰਮਾ ਕੁੰਡਲੀ ਦੇ ਵਿੱਚ ਅਸਤ ਹੋ ਜੇ, ਕਿਸੇ ਗ੍ਰਹਿ ਦੇ ਨਾਲ ਮਿਲ ਕੇ ਅਸਤ ਹੋ ਜੇ, ਜਾਂ ਸ਼ਨੀ, ਰਾਹੂ ਤੇ ਸੂਰਜ ਇਹਨਾਂ ਦੇ ਨਾਲ ਯੁਤੀ ਦੇ ਵਿੱਚ ਕਿਸੇ ਵੀ ਹਾਊਸ ਦੇ ਵਿੱਚ ਆ ਕੇ ਬੈਠ ਜਾਵੇ, ਫਿਰ ਵੀ ਆਪਾਂ ਨੂੰ ਉਹੀ ਸੇਮ ਪ੍ਰੋਬਲਮਸ ਆਉਣਗੀਆਂ ਜਿਹੜੀਆਂ ਆਪਾਂ ਪਹਿਲਾਂ ਦੱਸੀਆਂ ਨੇ। ਇਸ ਪ੍ਰੋਬਲਮਾਂ ਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ? ਇਸ ਦੇ ਲਈ ਆਪਾਂ ਕੀ ਉਪਾਅ ਕਰ ਸਕਦੇ ਹਾਂ? ਓਮ ਨਮः ਸ਼ਿਵਾਏ ਦਾ ਜਾਪ ਕਰ ਸਕਦੇ ਹਾਂ, ਪਲੱਸ ਸ਼ਿਵਲਿੰਗ ਉੱਪਰ ਆਪਾਂ ਜਲ ਚੜਾ ਸਕਦੇ ਹਾਂ, ਪਲੱਸ ਧਾਰਮਿਕ ਥਾਂ ਤੇ ਆਪਾਂ ਚਿੱਟੀਆਂ ਚੀਜ਼ਾਂ ਦਾ ਜਿਹੜਾ ਉਹ ਦਾਨ ਕਰ ਸਕਦੇ ਹਾਂ, ਦਾਨ ਕਰ ਸਕਦੇ ਹਾਂ ਜਾਂ ਆਪਾਂ ਧਾਰਮਿਕ ਥਾਂ ਤੇ ਦੇ ਸਕਦੇ ਹਾਂਗੇ। ਰਾਤ ਨੂੰ ਆਪਾਂ ਨੂੰ ਜਿਹੜਾ ਦੁੱਧ ਹੈ ਉਹ ਨਹੀਂ ਪੀਣਾ ਚਾਹੀਦਾ। ਇਹ ਖਾਸ ਉਪਾਅ ਹੈ ਜੀ, ਜਿਹੜਾ ਦੁੱਧ ਹੈ ਉਹ ਨਹੀਂ ਪੀਣਾ ਚਾਹੀਦਾ ਰਾਤ ਨੂੰ। ਤੇ ਵਾਸਤੂ ਦੇ ਅਕੋਰਡਿੰਗ ਆਪਾਂ ਕੀ ਕਰ ਸਕਦੇ ਹਾਂ ਘਰ ਦੇ ਵਿੱਚ? ਆਪਾਂ ਨੂੰ ਘਰ ਦੇ ਵਿੱਚ ਜੇ ਆਪਣੀ ਵਾਰ-ਵਾਰ ਟੂਟੀਆਂ ਦੀ ਲੀਕੇਜ ਹੋ ਰਹੀ ਹੈ ਤਾਂ ਪੱਕਾ ਆਪਣੀ ਕੁੰਡਲੀ ਦੇ ਵਿੱਚ ਜਿਹੜਾ ਉਹ ਚੰਦਰਮਾ ਡਿਸਟਰਬ ਹੋਊਗਾ। ਇਸ ਲਈ ਆਪਣੀ ਟੂਟੀਆਂ ਨੂੰ ਵਾਰ-ਵਾਰ ਲੀਕੇਜ ਨਾ ਹੋਣ ਦਿਓ, ਉਹਨਾਂ ਨੂੰ ਸਹੀ ਕਰਵਾਓ। ਤੁਸੀਂ ਕਰਕੇ ਦੇਖੋ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਇਸ ਦੇ ਜਿਹੜੇ ਰਿਜ਼ਲਟ ਮਿਲਣਗੇ। ਜੋਤਿਸ਼ ਦੇ ਸੰਬੰਧਿਤ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ ਤੇ ਗ੍ਰਹਿਾਂ ਦੇ ਹਿਸਾਬ ਨਾਲ ਜਿਹੜੀ ਹੈ ਉਹ ਵਧੀਆ ਜਾਣਕਾਰੀ ਦਿੰਦੇ ਰਹਾਂਗੇ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋਗੇ ਤੇ ਜੇ ਕੁਝ ਪਰਸਨਲੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।